ਇਹ ਤਾਂ ਗੋਲੀਆਂ ਗੋਲੀਆਂ ਹੋਣੀਆਂ ਮੇਰੀਆਂ ਦਰਦ ਦੁਰਦ ਦੀਆਂ ਜਾਂ ਬੁਖਾਰ ਬੁਖਾਰ।
ਕੁਝ ਨਹੀਂ ਕਹਿੰਦੇ, ਕੁਝ ਨਹੀਂ।
ਦੇਖ ਲਓ, ਦੇਖ ਲਓ, ਕੋਈ ਗੱਲ ਨੀ, ਕੋਈ ਚੱਕਰ ਨਹੀਂ।
ਇਹ ਟੀਵੀ ਨੂੰ ਕੀ ਹੋਇਆ ਬੀਬੀ?
ਕੁਛ ਨਹੀਂ ਵੀਰ ਜੀ, ਉਹ ਚੱਲਦਾ ਸੀ, ਸੌ ਗਏ ਸੀਗੇ, ਚੱਲਦਾ ਚੱਲਦਾ ਉਹ ਹੋ ਗਿਆ।
ਉਹ ਮੈਂ ਹੀ ਮੈਂ ਨਹੀਂ ਬੰਦ ਕੀਤਾ। ਉਹ ਤਾਂ ਬਹੁਤ ਵਾਰ ਰੱਖ ਲਿਆ।
ਉੱਥੇ ਉੱਪਰ ਉੱਥੇ ਪਿਆ।
ਲੜ ਬੰਨ ਲਈ। ਹਾਂ, ਚੱਲ। ਇਹਦੇ ਇੱਕ ਸੌ ਗਿਆਰਾਂ ਲਾ ਦਿੰਦੇ। ਇਹ ਇਹ ਹੁਣ ਇਹ ਤਾਂ ਲੜ ਬੰਨ ਲਈ। ਹਾਂ, ਚੱਲ। ਉਹ ਅੱਜ ਸਕੂਲ ਨਹੀਂ ਜਾਣਾ, ਛੁੱਟੀ ਹੋ ਗਈ ਹੈ। ਉਹਦਾ ਸ਼ਾਬਾਸ਼। ਕਹਿੰਦੇ ਬੱਚੇ ਤੇਰੇ।
ਇਹ ਦਿਨ ਆਏ ਹੈਗੀ ਆ ਰਹੀ।
ਹਾਂਜੀ।
ਕੰਮ ਕੀ ਕਰਦਾ ਹੁਣ ਤੂੰ? ਭੈਣ ਚੋਦ ਪਊਗਾ ਬੜਾ ਗਲਾ ਘੱਟ ਵੀ ਲਿਆ ਕਰ। ਉਹ ਭੈਣ ਚੋਦ ਗੱਡੀ।
ਅੱਛਾ।
ਆਇਆ ਵੀ ਬਾਹਰ ਆ ਜਾ ਮੜੀ ਜਾ।
ਲੱਤਾਂ।
ਕੋਈ ਨਹੀਂ।
ਅ, ਅੱਜ ਪੈਨ ਪੰਜਾਬ ਇੱਕ ਅ, ਕਾਸਾ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ। ਅ, ਪੂਰੇ ਪੰਜਾਬ ਦੇ ਵਿੱਚ ਵੱਖ ਵੱਖ ਵੱਖ-ਵੱਖ ਥਾਵਾਂ ਦੇ ਉੱਪਰ ਅੱਜ ਸਰਚ ਆਪਰੇਸ਼ਨਸ ਕੀਤੇ ਗਏ, ਜਿਹਦੇ ਅੰਦਰ ਅੰਡਰ ਹੀ ਅ, ਸਾਡੇ ਮਾਨਯੋਗ ਡੀਆਈਜੀ ਮੈਮ ਦੇ ਨ- ਦਿਸ਼ਾ ਨਿਰਦੇਸ਼ ਹੇਠ ਅਸੀਂ ਸੱਤ ਅਲੱਗ-ਅਲੱਗ ਥਾਵਾਂ ਤੇ ਸਰਚ ਆਪਰੇਸ਼ਨਸ ਕੀਤੇ ਸੀਗੇ। ਅ, ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਟੋਟਲ ਇੱਕ ਸੌ ਚੁਤਾਲੀ ਦੀ ਫੋਰਸ, ਅੱਠ ਐਸਐਚਓਸ ਤੇ ਪੰਜ ਜੀਓਜ਼ ਇਨ ਸਰਚਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਅੱਜ ਦੇ ਜੋ ਸਰਚ ਆਪਰੇਸ਼ਨਸ ਸੀਗੇ, ਉਹਨਾਂ ਦੇ ਅੰਡਰ ਟੋਟਲ ਹੁਣ ਤੱਕ, ਕਿਉਂਕਿ ਹਜੇ ਵੀ ਸਰਚਸ ਵਗੈਰਾ ਕਨਕਲੂਡ ਨਹੀਂ ਹੋਏ ਕੁਝ ਕੁਝ ਥਾਵਾਂ ਤੇ, ਤੇ ਹੁਣ ਤੱਕ ਸੱਤ ਐਫ ਆਈ ਆਰਸ ਦਰਜ ਹੋ ਚੁੱਕੀ ਹੈ। ਇਨ ਸੱਤ ਐਫ ਆਈ ਆਰਸ ਦੇ ਵਿੱਚ ਚਾਰ F I Rs N D P S Act ਦੇ ਅੰਡਰ ਹੈ ਐਂਡ ਅਠਾਰਾਂ ਅਕਿਊਜ਼ਡ ਅਰੈਸਟ ਹੋ ਚੁੱਕੇ ਹੈ। ਅਠਾਰਾਂ ਦੇ ਵਿੱਚੋਂ ਦਸ ਐਨਡੀਪੀਐਸ ਐਕਟ ਦੇ ਅਕਿਊਜ਼ਡ ਨੇ ਤੇ ਬਾਕੀ ਅੱਠ ਜੋ ਹੈ ਉਹ ਅਲੱਗ-ਅਲੱਗ ਕ੍ਰਾਈਮ, ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ ਗਿਆ, ਗੈਂਬਲਿੰਗ ਐਕਟ ਦਾ ਵੀ ਹੋਇਆ ਹੈਗਾ ਤੇ ਇੱਕ ਅਸੀਂ ਚੋਰ ਵੀ ਫੜੇ ਤੋ ਔਰ ਕੁਝ ਵਾਂਟਡ ਕ੍ਰਿਮੀਨਲਸ ਵੀ ਸੀਗੇ। ਇੱਕ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਵੀ ਮਾਛੀਵਾੜਾ ਦੇ ਵਿੱਚ ਕ੍ਰਿਮੀਨਲਸ ਅਰੈਸਟ ਹੋਏ, ਤਾਂ ਟੋਟਲ ਅਠਾਰਾਂ ਦੀ ਅਰੈਸਟ ਹੈ। ਇਹਦੇ ਨਾਲ ਨਾਲ ਜੋ ਅੱਜ ਦੀ ਰਿਕਵਰੀ ਹੈਗੀ, ਉਹ ਅ, ਅ, ਜੋ ਐਨਡੀਪੀਐਸ ਦੀ ਅ, ਜੋ ਰਿਕਵਰੀ ਹੈ ਸਪੈਸ਼ਲੀ, ਉਹ ਸੌ ਕੇ ਤਕਰੀਬਨ ਅ, ਸਾਨੂੰ ਟ੍ਰਾਮਾਡੋਲ ਟੈਬਲੇਟਸ ਮਿਲੀ ਹੈ ਇੱਕ ਅ, ਮੁਲਜ਼ਮ ਤੋਂ। ਅ, ਇੱਕ ਪਰਸਨ ਤੋਂ ਸਾਨੂੰ ਅੱਠ ਗ੍ਰਾਮ ਹੈਰੋਇਨ ਤੇ ਉਹਦੇ ਨਾਲ ਨਾਲ ਤਿੰਨ ਹਜ਼ਾਰ ਦੀ ਜੋ ਡਰੱਗ ਮਨੀ ਹੈ ਉਹ ਮਿਲੀ ਹੈ। ਇੱਕ ਪਰਸਨ ਤੋਂ ਸਾਨੂੰ ਅ, ਅ, ਸੱਠ ਗ੍ਰਾਮ ਇੰਟੌਕਸੀਕੈਂਟ ਪਾਊਡਰ ਮਿਲਾ ਹੈ। ਤਾਂ ਕੁੱਲ ਮਿਲਾ ਕੇ ਅ, ਸਾਡੀ ਡਰੱਗ ਦੀ ਰਿਕਵਰੀ ਜੋ ਸਮਾਲ ਰਿਕਵਰੀਜ਼ ਹੁੰਦੀ ਹੈ ਉਹ ਹੋਈ ਹੈ। ਇਹਦੇ ਨਾਲ ਨਾਲ ਅਸੀਂ ਇੱਕ ਅ, ਚੋਰੀ ਦਾ ਵਹੀਕਲ ਵੀ ਫੜਿਆ ਹੈ, ਅ, ਬਰਾਮਦ ਕੀਤਾ ਹੈ ਤੇ ਇੱਕ ਸਨੈਚਰ ਵੀ ਫੜਿਆ ਹੈਗਾ।
ਤੇ ਮੈਮ ਹੋਰ?
ਬਾਈ ਈਵਨਿੰਗ ਤੁਹਾਨੂੰ ਇੱਕ ਡੀਟੇਲ ਪ੍ਰੈਸ ਨੋਟ ਦੇ ਦੇਵਾਂ ਦੇ ਦੇਵਾਂਗੇ, ਜਿਹਦੇ ਵਿੱਚ ਸਾਰੀ ਸਾਰੀ ਡਿਟੇਲਸ ਹੋਣਗੀਆਂ। ਇਹਦੇ ਨਾਲ ਨਾਲ ਮੈਂ ਤੁਹਾਨੂੰ ਉਹਦਾ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਸਾਰੇ ਕੇ ਸਾਰੇ ਅਵੇਅਰ ਹੋ ਕਿ ਪੰਜਾਬ ਦੇ ਵਿੱਚ ਇੱਕ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈਗੀ, ਅ, ਯੁੱਧ ਨਸ਼ਾ ਵਿਰੁੱਧ। ਇਹਦੇ ਅੰਡਰ ਅਸੀਂ ਬਹੁਤ ਜ਼ਿਆਦਾ ਟਾਰਗੇਟਿਡ ਸਰਚਸ ਵਗੈਰਾ ਕਰਦੇ, ਸਾਡੀ ਲਿਸਟ ਵਗੈਰਾ ਅਸੀਂ ਬਣਾ ਅਪਡੇਟ ਵੀ ਕਰਦੇ ਰਹਿੰਦੇ, ਸਾਡੀ ਲਿਸਟ ਬਣੀ ਵੀ ਹੋਈ ਹੈ। ਅ, ਇਸ ਮਿਸ਼ਨ ਦੇ ਅੰਡਰ ਹੀ ਬੀਤੇ ਅ, ਅਠਾਈ ਦਿਨਾਂ ਦੇ ਵਿੱਚ ਵਿੱਚ ਹੀ ਅ, ਖੰਨਾ ਜ਼ਿਲ੍ਹੇ ਦੇ ਅੰਦਰ ਟੋਟਲ ਹੁਣ ਤੱਕ ਬਾਹਠ ਐਫ ਆਈ ਆਰ ਦਰਜ ਹੋ ਚੁੱਕੀ ਹੈ। ਇਨ ਬਾਹਠ ਐਫ ਆਈ ਆਰ ਦੇ ਅ, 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 ਦੇ ਅੰਡਰ ਇੱਕ ਸੌ ਚਾਲੀ ਅਕਿਊਜ਼ਡ ਅਰੈਸਟ ਹੋ ਚੁੱਕੇ ਹੈ, ਜਿਹਦੇ ਨਾਲ ਨਾਲ ਅ, ਪੱਚੀ ਦੇ ਤਕਰੀਬਨ ਪਰਸਨ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਏ ਹਨ। ਇਹਦੇ ਨਾਲ ਨਾਲ ਕੁਝ ਪਰਸਨ ਇਦਾਂ ਦੇ ਸੀਗੇ ਜੋ ਲਿਸਟ ਦਾ ਹਿੱਸਾ ਸੀਗੇ ਜਾਂ ਪੁਰਾਣੇ ਟਾਈਮ ਮੇ ਡਰੱਗ ਪੈਡਲਿੰਗ ਦਾ ਕੰਮ ਕਰਦੇ ਸੀਗੇ ਤੇ ਹੁਣ ਛੱਡ ਚੁੱਕੇ ਹਨ, ਤੇ ਅ, ਉਹਨਾਂ ਦੇ ਅ, ਪ- ਪੰਚਾਇਤ ਮੈਂਬਰਸ ਨੇ, ਮਿਊਨਿਸਪਲ ਕਮੇਟੀ ਦੇ ਮੈਂਬਰਸ ਨੇ ਉਹਨਾਂ ਦੀ ਗਾਰੰਟੀ ਚੱਕੀ ਤੇ ਅ, ਉਹਨਾਂ ਨੇ ਇਦਾਂ ਦੇ ਅਸੀਂ ਪੰਦਰਾਂ ਦੇ ਤਕਰੀਬਨ ਪਰਸਨ ਜੋ ਹੈ, ਜਿਨ੍ਹਾਂ ਨੂੰ ਅਸੀਂ ਗਾਰੰਟੀ ਤੇ ਔਨ ਸਰਵੇਲੈਂਸ ਛੱਡਿਆ ਤੇ ਉਹਨਾਂ ਦੇ ਅਗੇਂਸਟ ਅਸੀਂ ਪ੍ਰੀਵੈਂਟਿਵ ਐਕਸ਼ਨ ਅੰਡਰ ਬੀਐਨਐਸਐਸ, ਜੋ ਹੈਬਿਚੁਅਲ ਆਫੈਂਡਰਸ ਦਾ ਹੁੰਦਾ, ਉਹ ਲਿੱਤਾ ਹੈਗਾ। ਅ, ਇਹਦੇ ਨਾਲ ਨਾਲ ਅਸੀਂ ਹੁਣ ਤੱਕ ਤਿੰਨ ਸੌ ਅਠੱਤਰ ਕੇ ਤਕਰੀਬਨ ਸੰਪਰਕ ਦੀ ਮੀਟਿੰਗ ਕਰ ਚੁੱਕੇ, ਜੋ ਸਾਡਾ ਇੱਕ ਪਬਲਿਕ ਆਊਟਰੀਚ ਪ੍ਰੋਗਰਾਮ ਹੈਗਾ, ਜਿਹਦੇ ਅੰਦਰ ਅਸੀਂ ਲੋਕਾਂ ਨੂੰ ਜਾ ਕੇ ਮਿਲਦੇ ਹਾਂ, ਉਹਨਾਂ ਦੇ ਨਾਲ ਡਿਸਕਸ ਕਰਦੇ, ਉਹਨਾਂ ਦੇ ਨਾਲ ਆ ਜੋ ਡਰੱਗ ਵਾਲਾ ਇੱਕ ਵੱਡੀ ਇਸ਼ੂ ਹੈਗਾ ਪੰਜਾਬ ਦਾ, ਇਹਨੂੰ ਖਤਮ ਕਰਨ ਦੇ ਲਈ ਉਹਨਾਂ ਦੇ ਵੀ ਅਸੀਂ ਸੁਜੈਸ਼ਨਸ ਲੈਂਦੇ ਉਹਨਾਂ ਦੇ ਨਾਲ, ਕਿਉਂਕਿ ਐਜ਼ ਅ ਟੀਮ ਅਸੀਂ ਕੰਮ ਕਰ ਰਹੇ ਹਾਂ। ਤੇ ਇਨ ਤਿੰਨ ਸੌ ਅਠੱਤਰ ਮੀਟਿੰਗਸ ਦੇ ਅੰਡਰ ਅਸੀਂ ਦੋ ਸੌ ਪਚਾਨਵੇਂ ਹੁਣ ਤੱਕ ਪੰਚਾਇਤੀ ਰੈਜ਼ੋਲੂਸ਼ਨਸ ਵੱਖਰੀ ਵੱਖਰੀ ਪੰਚਾਇਤਾਂ ਨੇ ਸਾਨੂੰ ਪਾਸ ਕਰਕੇ ਦਿੱਤੇ, ਜਿਹਦੇ ਉਹਨਾਂ ਨੂੰ ਸਾਨੂੰ ਗਾਰੰਟੀ ਦਿੱਤੀ ਹੈ ਕਿ ਉਹ ਕਿਸੇ ਡਰੱਗ ਪੈਡਲਰ ਜਾਂ ਸਮਗਲਰ ਦੇ ਪਿੱਛੇ ਨਹੀਂ ਆਏਂਗੇ, ਉਹਨਾਂ ਦੀ ਜ਼ਮਾਨਤ ਵਗੈਰਾ ਨਹੀਂ ਕਰਾਣਗੇ। ਇਹਦੇ ਨਾਲ ਨਾਲ ਅਸੀਂ ਸਾਢੇ ਤਿੰਨ ਸੌ ਤੋਂ ਜ਼ਿਆਦਾ ਟਾਰਗੇਟਿਡ ਰੇਡਸ ਵਗੈਰਾ ਵੀ ਕਰ ਚੁੱਕੇ ਔਰ ਸਾਨੂੰ ਹੁਣ ਤੱਕ ਕਾਫੀ ਜ਼ਿਆਦਾ ਰਿਕਵਰੀਜ਼ ਹੋ ਚੁੱਕੀ, ਜੋ ਅਸੀਂ ਅਲੱਗ-ਅਲੱਗ ਟਾਈਮ ਤੇ ਮੀਡੀਆ ਦੇ ਨਾਲ ਸਾਂਝੀ ਅ, ਕਰਦੇ ਰਹੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਟਾਰਗੇਟਿਡ ਰੇਡਸ ਜੋ ਹੁੰਦੀ ਹੈ, ਅ, ਇਹਨਾਂ ਦੇ ਅੰਡਰ ਸਾਨੂੰ ਔਰ ਵੀ ਜੋ ਵਾਂਟਡ ਕ੍ਰਿਮੀਨਲਸ ਜਾਂ ਐਂਟੀ ਸੋਸ਼ਲ ਐਲੀਮੈਂਟਸ ਉਹ ਮਿਲ ਜਾਂਦੇ ਤੇ ਇਨ ਆਹੀ ਮੁਹਿੰਮ ਦੇ ਅੰਡਰ ਸਾਡੇ ਇੱਕੀ ਕੇ ਤਕਰੀਬਨ ਅ, ਅ, ਜੋ ਚੋਰੀ ਜਾਂ ਸਨੈਚਿੰਗ ਵਗੈਰਾ ਦੀ ਐਫ ਆਈ ਆਰਸ ਵੀ ਦਰਜ ਹੋਈ ਹੈ। ਅ, ਉਹਨਾਂ ਦੇ ਅੰਦਰ ਅਸੀਂ ਬਾਈ ਚੋਰ ਹੁਣ ਤੱਕ ਫੜ ਚੁੱਕੇ, ਜਿਨ੍ਹਾਂ ਦੇ ਕੋਲੋਂ ਸਾਨੂੰ ਅ, ਚੌਦਾਂ ਲੱਖ ਸੱਠ ਹਜ਼ਾਰ ਦੇ ਤਕਰੀਬਨ ਦੀ ਅ, ਰਾਸ਼ੀ ਦੇ ਜੋ ਸਟੋਲਨ ਪ੍ਰਾਪਰਟੀਆਂ ਹੈ, ਉਹ ਅਸੀਂ ਬਰਾਮਦ ਕਰ ਚੁੱਕੇ।